ਸੰਗਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੀਰਤਨ ਕਰਨ ਵਾਸਤੇ ਜਾ ਰਹੇ ਸੀਗੇ ਕਰਤਾਰਸਰ ਪ੍ਰਭ ਆਸਰੇ ਦੇ ਕੋਲ। ਅਹ ਦੀਵਾਨ ਸੀਗਾ ਸਾਡਾ, ਮਹੀਨਾਵਾਰੀ ਦੀਵਾਨ ਹੈ। ਤੇ ਰਸਤੇ ਦੇ ਵਿੱਚ ਜਦੋਂ ਮੈਂ ਅਨੰਦਪੁਰ ਸਾਹਿਬ ਤੋਂ ਆ ਰਿਹਾ ਸੀਗਾ ਤੇ ਅਨੰਦਪੁਰ ਤੋਂ ਖਰੜ ਵਾਲੀ ਰੋਡ ਤੇ ਪਿੱਛੇ ਤਕਰੀਬਨ ਜ਼ਿਆਦਾਤਰ ਪ੍ਰਵਾਸੀ ਵੀਰ ਬੈਠੇ ਸੀਗੇ। ਅਸੀਂ ਕਿਤੇ ਨਹੀਂ ਰੁਕੇ ਜੂਸ ਪੀਣ ਵਾਸਤੇ। ਤੇ ਜਦੋਂ ਅਸੀਂ ਵੇਖਿਆ ਸਾਡੇ ਬਾਪੂ ਜੀ, ਮੈਂ ਜਦੋਂ ਵੀ ਆਉਣਾ ਮੈਂ ਬਾਪੂ ਕੋਲ ਜ਼ਰੂਰ ਪੀ ਕੇ ਜਾਂਦਾ ਹੁੰਨਾ। ਤੇ ਅੱਜ ਮੈਂ ਪਹਿਲੀ ਵਾਰੀ ਇਸ ਰਸਤੇ ਤੇ ਆਇਆ ਤੇ ਮੈਂ ਇਸ ਸੀਜ਼ਨ 'ਚ ਬਾਪੂ ਜੀ ਪਹਿਲੀ ਵਾਰੀ ਤੁਹਾਡੇ ਕੋਲ ਆਇਆ।
ਹਾਂਜੀ ਹਾਂਜੀ, ਪਹਿਲੀ ਵਾਰੀ ਆਏ ਸਾਡੇ ਕੋਲ ਜੀ।
ਤੇ ਮੈਨੂੰ ਬੜਾ ਚੰਗਾ ਲੱਗਿਆ ਬਾਬਾ ਜੀ ਕਿਵੇਂ ਮਿਹਨਤ ਕਰਦੇ ਆ। ਮੈਂ ਬਾਬਾ ਜੀ ਦੇ ਨਾਲ ਗੱਲ ਕਰ ਰਿਹਾ ਸੀਗਾ ਕਿ ਸਾਡੇ ਜੇ ਨੌਜਵਾਨ ਬਾਬਾ ਜੀ ਆਪ ਮਿਹਨਤ ਕਰਨ ਤਾਂ ਸਾਨੂੰ ਬਾਹਰ ਜਾਣ ਦੀ ਲੋੜ ਨਹੀਂ ਹੈ।
ਲੋੜ ਕੋਈ ਨਹੀਂ ਪੈਂਦੀ ਸਾਨੂੰ ਜੀ ਬਾਹਰ ਜਾਣ ਦੀ ਬਾਬਾ ਜੀ।
ਹਾਂ।
ਜੇ ਇੱਥੇ ਆਪਾਂ ਮਿਹਨਤ ਕਰੀਏ, ਆਪਣੀ ਦਸਾਂ ਨੌਂ ਦੀ ਕਿਰਤ ਖਾਈਏ, ਤੇ ਸਾਨੂੰ ਬਾਹਰ ਮੁਲਕਾਂ ਜਾਣ ਦੀ ਕੋਈ ਲੋੜ ਨਹੀਂ ਪੈਂਦੀ।
ਹਾਂ ਅੱਛਾ ਬਾਬਾ ਜੀ, ਤੁਸੀਂ ਇਸ ਉਮਰ ਦੇ ਵਿੱਚ ਵੀ ਮਿਹਨਤ ਕਰ ਰਹੇ ਆ।
ਹਾਂਜੀ ਹਾਂਜੀ
ਤੇ ਬੜੀ ਚੰਗੀ ਗੱਲ ਹੈ ਇਹ।
ਹਾਂਜੀ ਹਾਂਜੀ, ਮੈਨੂੰ ਪੈਸਾ ਕਮਾ ਕੇ ਬੜੀ ਸ਼ੌਂਕ ਆਂਦੀ ਹੈ ਜੀ।
ਹਾਏ ਹਾਏ, ਕੀ ਬਾਤ ਹੈ।
ਚੁਹੱਤਰ ਸਾਲ ਦੀ ਮੇਰੀ ਉਮਰ ਹੋ ਚੱਲੀ ਹੈ ਜੀ।
ਲੱਗਦੇ ਨਹੀਂ ਚੁਹੱਤਰ ਦੇ।
ਹਾਂਜੀ, ਚੁਹੱਤਰ ਸਾਲ ਦੀ ਮੇਰੀ ਆਹ ਸਾਲੇ ਪਚੱਤਰ ਵਾਲਾ ਜੀ ਆ ਸੰਨ ਚੱਲਿਆ ਹੋਇਆ ਜੀ ਮੇਰਾ।
ਹਾਂ। ਬਾਬਾ ਜੀ, ਜੇ ਬੰਦਾ ਮਿਹਨਤ ਕਰਦਾ ਰਹੇ ਤਾਂ ਤੰਦਰੁਸਤ ਰਹਿੰਦਾ।
ਹਾਂਜੀ। ਬਹੁਤ ਤੰਦਰੁਸਤ ਰਹਿੰਦਾ, ਯਾਨੀ ਕੋਈ ਦੁੱਖ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਤਕਲੀਫ ਨਹੀਂ, ਕੁਝ ਨਹੀਂ ਹੁੰਦਾ ਜੀ।
ਬਿਲਕੁਲ ਬਿਲਕੁਲ। ਤੇ ਨਾਲੇ ਆਉਣ ਵਾਲੇ ਨੌਜਵਾਨਾਂ ਦੇ ਮੂੰਹ ਤੇ ਚਪੇੜ ਹੈ।
ਹਾਂਜੀ, ਉਹਦੀ ਚਪੇੜ ਪੈਂਦੀ ਹੈ ਜੀ। ਦੇਖੋ, ਨਸ਼ਿਆਂ ਨੂੰ ਲੱਗੇ, ਭੁੱਖਿਆਂ ਨੂੰ ਲੱਗੇ ਵੇ ਆ ਜੀ, ਚਿੱਟਾ ਪੀਂਦੇ ਆ ਜੀ।
ਹਾਂ
ਬੜੇ ਘਰ ਬਰਬਾਦ ਕਰੇ ਵੇ ਆ ਜੀ ਲੋਕਾਂ ਨੇ ਆਪਣੇ ਆਪਣੇ ਯਾਨੀ ਨਸ਼ਿਆਂ ਨੇ।
ਨਸ਼ੇ, ਹਾਂ। ਨਸ਼ਾ ਬਾਪੂ ਜੀ ਬੰਦਾ ਉਦੋਂ ਕਰਦਾ ਜਦੋਂ ਉਹਨੂੰ ਕੋਈ ਕਹਿੰਦਾ, ਫਿਰ ਪਤਾ ਜਿਹੜੇ ਨਸ਼ਾ ਕਰਦੇ ਕਿਆ ਕਹਿੰਦੇ?
ਹਾਂ।
ਕਹਿੰਦੇ ਜੀ ਸਾਡੇ ਕੋਲ ਰਿਜ਼ਕ ਨਹੀਂ ਹੈਗਾ, ਸਾਡੇ ਕੋਲ ਕਮਾਈ ਦਾ ਸਾਧਨ ਨਹੀਂ ਹੈ।
ਹਾਂਜੀ।
ਹੈ ਕਿਉਂ ਨਹੀਂ ਹੈਗੇ ਕੰਮ ਪੰਜਾਬ 'ਚ?
ਹੈਗੇ ਪੰਜਾਬ ਵਿੱਚ ਕੰਮ ਜੇ ਕਰਨ ਸਾਰੇ, ਜੇ ਕਰਨ ਬਹੁਤ ਹੈ।
ਆ ਤੁਸੀਂ ਬੈਠੇ ਆ।
ਅਸੀਂ ਰੋਡ ਤੇ ਬੈਠੇ ਪਏ ਆ, ਰੇਤਾ ਫੱਕਰਾ ਭੁੱਖੇ ਚਾਏ ਬੈਠੇ ਆ, ਪੈਸਾ ਕਮਾਉਣ ਜੋਗੇ ਬੈਠੇ।
ਮੈਂ- ਬਣਦਾ ਵੀ ਹੈ।
ਬਣਦਾ ਆਈ ਜਾਨੀ ਦਸ ਰੁਪਏ ਬਣਦੇ ਤਾਂ ਹੀ ਆਈ ਜੇ ਮਿਹਨਤ ਕਰ।
ਮਿਹਨਤ ਕਰਾਂਗੇ ਤਾਂ ਹੀ ਹੈ। ਘਰੇ ਆ ਕੇ ਤਾਂ ਨਹੀਂ ਕਿਸੇ ਨੇ ਦੇਣੇ।
ਨਾ ਜੀ ਨਾ, ਘਰ ਦੇ ਪਰਮਾਤਮਾ ਰੋਟੀ ਦੀ ਮੂੰਹ ਜਾ ਕੇ ਸਾਡੇ ਪਾਣ ਲੱਗਾ ਜੀ।
ਬਿਲਕੁਲ, ਆਪ ਮਿਹਨਤ ਕਰਨੀ ਪੈਣੀ ਹੈ।
ਮਿਹਨਤ ਕਰਨੀ ਪੈਣੀ ਤਾਂ ਸਾਨੂੰ ਰੋਟੀ ਮਿਲਣੀ।
ਆ ਬਾਪੂ ਜੀ, ਆਪਣਾ ਪਿੰਡ ਕਿਹੜਾ?
ਪਿੰਡ ਮੇਰਾ ਜੀ ਰੋਪੜ ਨਾਲ ਪਿੰਡ ਦਰਗਾਹ ਸ਼ਾਹ ਪਿੰਡ ਹੈ ਜੀ ਮੇਰਾ।
ਅੱਛਾ, ਤੁਹਾਡਾ ਨਾਮ?
ਨਾਮ ਮੇਰੇ ਭਾਊ ਰਾਮ ਹੈ ਜੀ।
ਭਾਊ ਰਾਮ। ਤੁਸੀਂ ਖੜਦੇ ਕਿੱਥੇ ਆ?
ਹਾਂਜੀ, ਖੜਦੇ ਜਾਣੀ ਮਤਲਬ ਮੈਂ ਉਰੇ ਖੜਦਾ ਜਾਣੀ ਮਤਲਬ।
ਇਹ ਰਸਤਾ ਕਿੱਥੇ ਤੋਂ ਕਿੱਥੇ ਨੂੰ ਜਾਂਦਾ?
ਇਹ ਰਸਤਾ ਜਾਣੀ ਮਤਲਬ ਜੀ ਅਸੀਂ ਤਾਂ ਰੋਪੜ ਨੂੰ ਲੰਘ ਗਿਆ ਜੀ, ਤੇ ਉਧਰੋਂ ਵਾਲਾ ਵੀ ਇਹ ਹੁਣ ਖੈਰ ਚ ਜਾਣੀ ਅਸੀਂ ਆਨ ਰੋਪੜ ਨੂੰ ਲੰਘ ਜਾਣਾ।
ਹਾਂ, ਯਾਨੀ ਕਿ ਆਪਾਂ ਜੇ ਰੋਪੜ ਤੋਂ ਖਰੜ ਨੂੰ ਜਾਈਏ,
ਹਾਂਜੀ, ਆਹ ਰੋਡ ਆਊਗਾ ਜੀ।
ਹਾਂ, ਰੋਪੜ ਤੋਂ ਖਰੜ ਰੋਡ ਦੇ ਉੱਤੇ ਤੁਸੀਂ ਕੁਰਾਲੀ ਦੇ ਨੇੜੇ ਤੇੜੇ ਖੜੇ ਆ।
ਹਾਂਜੀ, ਕੁਰਾਲੀ ਦੇ ਨੇੜੇ ਜਿਹੜੇ ਖੜੇ ਆ ਜੀ, ਉਧਰ ਸਿੰਘ ਹੈ ਜੀ, ਉਧਰ ਕੁਰਾਲੀ ਆ, ਉਹਦੇ ਵਿਚਾਲੇ ਖੜੇ ਆ ਜੀ ਅਸੀਂ।
ਹਾਂ ਹਾਂ, ਇੱਕ ਪਾਸੇ ਸੰਗਤ ਜੀ ਸਿੰਘ ਹੈ ਤੇ ਦੂਜੇ ਪਾਸੇ ਕੁਰਾਲੀ ਆ।
ਹਾਂ ਹਾਂ, ਪੰਪ ਹੈ।
ਸਾਹਮਣੇ ਪੈਟਰੋਲ ਪੰਪ ਹੈ ਭਾਰਤ ਪੈਟਰੋਲੀਅਮ, ਦਿਖਾ ਦਿਓ, ਮੈਂ ਵੀਰ ਨੂੰ ਬੇਨਤੀ ਕਰਦਾ।
ਹਾਂਜੀ ਹਾਂਜੀ ਹਾਂਜੀ
ਸਾਹਮਣੇ ਪੈਟਰੋਲ ਪੰਪ ਹੈ ਤੇ ਨਾਲ ਸਬਵੇ ਹੈ। ਤੇ ਤੁਸੀਂ ਭਾਈ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਸਾਡੇ ਬਾਪੂ ਜੀ ਕੋਲ ਆਓ, ਪੰਜਾਬੀ ਆ ਸਾਡਾ।
ਹਾਂਜੀ
ਜਿਹੜੇ ਵੀ ਮੇਰੇ ਵੀਡੀਓ ਵੇਖਦੇ ਆ, ਜਦੋਂ ਤੁਸੀਂ ਜਾਓਗੇ, ਬਾਪੂ ਜੀ ਬੜੇ ਦਿਲਦਾਰ ਬੰਦੇ ਆ, ਬੜੀਆਂ ਸੋਹਣੀਆਂ ਗੱਲਾਂ ਕਰਦੇ ਆ ਔਰ ਇਹਨਾਂ ਨੂੰ ਦੇਖ ਕੇ ਸਾਨੂੰ ਵੀ ਖੁਸ਼ੀ ਹੁੰਦੀ ਆ ਵੀ ਯਾਰ ਬਾਪੂ ਚੁਹੱਤਰ ਸਾਲ ਦੀ ਉਮਰ 'ਚ ਮਿਹਨਤ ਕਰ ਰਿਹਾ ਹੈ ਅਸੀਂ ਤੀਹ ਚਾਲੀ ਸਾਲ ਵਿੱਚ ਬਾਪੂ ਬਹਿ ਗਏ ਵੀ ਸਾਡੇ ਹੋਣਾ ਕੁਛ ਨਹੀਂ ਹੈ।
ਹਾਂਜੀ। ਹੋਣਾ ਕੁਝ ਨਹੀਂ ਹੈਗਾ, ਸਹੀ ਗੱਲ ਹੈ ਜੀ, ਹੋਣਾ ਕੁਝ ਨਹੀਂ ਹੈ।
ਢੇਰੀਆਂ ਢਾਲੀਆਂ ਅਸੀਂ।
ਹਾਂਜੀ, ਢੇਰੀਆਂ ਤਾਂ ਆਪੇ ਢਾਣੀਆਂ ਜੀ, ਅਸੀਂ ਨਸ਼ੇ ਨੂੰ ਲੱਗ ਜਾਣਾ।
ਹਾਂ।
ਗੋਡਿਆਂ ਜਾਨ ਨਹੀਂ ਰਹਿਣੀ।
ਹਾਂ।
ਬਸ ਠੁੱਡ ਮਾਰਨੇ ਕਰਦਿਆਂ ਨੇ, ਚੱਲ ਚਲੇ ਬਾਹਰ।
ਅੱਛਾ, ਜੇ ਬਾਪੂ ਕਮਾਉਂਦਾ ਤਾਂ ਰੋਟੀ ਵੀ ਪਿਆਰ ਨਾਲ ਮਿਲਦੀ।
ਆ ਬੜੇ ਕੱਪੜਾ ਲੀੜਾ ਧੋਇਆ ਮਿਲਦਾ, ਰੋਟੀ ਬੜੀ ਟੌਰ ਦੀ ਮਿਲਦੀ ਹੈ ਜੀ ਆਪਣੇ ਨੂੰ।
ਹਾਂ। ਅੱਛਾ, ਦੂਜੀ ਬੇਨਤੀ ਬਾਬਾ ਜੀ ਇੱਕ ਹੋਰ, ਜਿਹੜੇ ਅੱਜ ਕੱਲ ਦੇ ਮੁੰਡੇ, ਉਹ ਮਾਵਾਂ ਵੀ ਕਹਿੰਦੀਆਂ ਵੀ ਸਾਡਾ ਮੁੰਡਾ ਡਾਕਟਰ ਹੀ ਬਣੇ, ਸਾਡਾ ਮੁੰਡਾ ਅਫਸਰ ਹੀ ਬਣੇ, ਸਾਡਾ ਮੁੰਡਾ ਡੀਐਸਪੀ ਬਣੇ।
ਹਾਂਜੀ। ਹਾਂਜੀ ਹਾਂਜੀ, ਕਹਿੰਦੀ ਆ ਜੀ। ਬਣੇ ਜੀ ਬਣੇ, ਠੀਕ ਹੈ। ਬਿਲਕੁਲ ਬਿਲਕੁਲ।
ਹੁਣ ਸਾਰੇ ਡੀਐਸਪੀ ਤਾਂ ਲੱਗਣੇ ਨਹੀਂ, ਸਾਰੇ ਡੀਆਈਜੀ ਨਹੀਂ ਲੱਗਣੇ, ਸਾਰੇ ਡਾਕਟਰ ਨਹੀਂ ਬਣਨੇ।
ਨਾ ਜੀ ਨਾ, ਨਹੀਂ ਲੱਗਣੇ ਜੀ, ਨਹੀਂ ਲੱਗਣੇ, ਨਹੀਂ ਬਣਨੇ ਜੀ।
ਤੇ ਆਹ ਹੁਣ ਕੰਮ ਹੈਗਾ ਆਪਣੇ ਕੋਲ,
ਕੰਮ ਹੈਗਾ ਜੀ, ਇਹੀ ਡਾਕਟਰੀ ਸਮਝ ਲਓ, ਇਹੀ ਡੀਐਸਪੀ ਸਮਝ ਲਓ ਜੀ, ਇਹੀ ਜੱਜ ਸਮਝ ਲਓ, ਇਹੀ ਜੋ ਮਰਜ਼ੀ ਸਮਝ ਲਓ।
ਸਮਝ ਲਓ, ਬਿਲਕੁਲ। ਅਬ ਅੱਜ ਅੱਜ ਕੋਈ ਲੋੜ ਕਰਨ ਦੀ ਬਹੁਤੀ ਲੋੜ ਨਹੀਂ, ਫੋਨ ਕਰੋ, ਅਬ ਹੋਰ ਤੇ ਮੰਗਾਓ,
ਹਾਂ, ਗੱਡੀ ਘਰ ਇੱਥੇ ਆ ਜੂਗੀ, ਆ ਜਾਂਦੀ ਹੈ ਜੀ।
ਆ ਜਾਂਦੀ। ਬਸ ਆਪ ਕੱਪੜੇ ਪਾ ਕੇ ਤਿਆਰ ਹੋ ਕੇ ਬਸ ਇੱਕ ਮਸ਼ੀਨ ਤੇ ਗਲਾਸ ਰੱਖੋ ਦੋ ਚਾਰ, ਤੇ ਵੱਡੀ ਗੱਲ ਹੈ ਅੰਦਰ ਇਰਾਦਾ ਰੱਖੋ, ਇਰਾਦਾ ਵੀ ਚਾਹੀਦਾ।
ਹਾਂ, ਬਸ ਬਸ ਗਲਾਸ ਰੱਖਣੇ ਆ ਜੀ, ਬਸ। ਇਰਾਦਾ ਚਾਹੀਦਾ ਜੀ ਆਪਣਾ ਸ਼ੌਕ ਦਾ, ਜਾਣੀ ਮੈਂ ਵੀ ਪੈਸਾ ਕਮਾਵਾਂ ਮੈਂ।
ਸੰਗਤ ਜੀ, ਮੈਂ ਬਾਪੂ ਨੂੰ ਕਿਹਾ, ਮੈਂ ਕਿਹਾ ਬਾਪੂ ਬਈ ਤੂੰ ਅੱਗ ਬਾਲ ਲੈ। ਬਾਪੂ ਕਿਆ ਕਿਹਾ ਦਾ?
ਮੈਂ ਇਹ ਗੱਲ ਕਹੀ ਵੀ ਫਿਰ ਅੱਗ ਜੋਗੇ ਨਹੀਂ ਹੁੰਦਾ ਜਾਣੀ ਮਤਲਬ ਜੀ।
<laughs> ਫਿਰ ਅੱਗ ਜੋਗੇ ਰਹੇ।
ਅੱਗ ਦੇ ਫਿਰ ਅੱਗ ਜੋਗੇ ਰਹਿ ਗਏ ਜੀ, ਫਿਰ ਅਸੀਂ ਕੰਮ ਜੋਗੇ ਨਹੀਂ ਰਹਿ ਗਏ ਜੀ।
ਆਏ ਹਾਏ ਹਾਏ, ਬਾਪੂ ਬੜਾ ਦਿਲਦਾਰ ਹੈ ਭਾਈ। ਸੰਗਤ ਨੂੰ ਬੇਨਤੀ ਹੈ ਕਿ ਜਦੋਂ ਆਪਣੇ ਰੋਪੜ ਤੋਂ ਆਪਾਂ ਖਰੜ ਨੂੰ ਜਾਂਦੇ ਆ, ਸਿੰਘ ਤੋਂ ਅੱਗੇ ਕੁਰਾਲੀ ਤੋਂ ਪਹਿਲਾਂ ਸਾਹਮਣੇ ਭਾਰਤ ਪੈਟਰੋਲੀਅਮ ਪੰਪ ਹੈ, ਉੱਥੇ ਤੁਸੀਂ ਆਓ ਤੇ ਬਾਪੂ ਕੋਲ ਇੱਕ ਵਾਰੀ ਜੂਸ ਜ਼ਰੂਰ ਪੀ ਕੇ ਜਾਓ।
ਠੀਕ ਹੈ, ਜਾਓ।
ਪੰਜਾਬੀ ਨੂੰ ਪਹਿਲ ਦਿਓ।
ਹਾਂ,
ਅੱਜ ਪ੍ਰਵਾਸੀਆਂ ਤੋਂ ਖਹਿੜਾ ਛੱਡ ਕੇ ਆਪਣੇ ਪੰਜਾਬੀ ਭਾਈ ਦਾ ਉਹਦਾ ਸਤਿਕਾਰ ਕਰੋ ਤੇ ਪੰਜਾਬੀ ਨੂੰ ਅੱਗੇ ਕਰੋ।
ਅੱਗੇ ਕਰੋ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਬਾਬਾ ਜੀ, ਬਾਬਾ ਜੀ ਠੀਕ ਹੈ ਜੀ।
ਠੀਕ ਨੀ ਬਾਪੂ? ਤੁਹਾਡਾ ਨੰਬਰ ਕਿੰਨਾ? ਮੈਂ ਤੁਹਾਡੇ ਨੰਬਰ ਤੇ ਲਿੰਕ ਭੇਜ।